ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ ਪੰਜਾਬ ਦੇ ਮੋਹਾਲੀ ਦਾ ਇੱਕ ਇਹੋ ਜਿਹਾ ਪਿੰਡ ਜਿਸ ਦੇ ਵਿੱਚ ਦੀਵਾਲੀ ਪੂਰੇ ਦੇਸ਼ ਤੋਂ ਬਿਲਕੁਲ ਹੀ ਵੱਖਰੇ ਦਿਨ ਮਨਾਈ ਜਾਂਦੀ ਹੈ। ਜੀ ਬਿਲਕੁਲ, ਇਸ ਦਾ ਨਾਮ ਹੈ ਚਿੱਲਾ ਪਿੰਡ, ਜਿਸ ਦੇ ਵਿੱਚ ਪਰੰਪਰਾ ਹੈ ਕਿ ਦੀਵਾਲੀ ਦੀਵਾਲੀ ਤੋਂ ਅਗਲੇ ਦਿਨ ਮਨਾਈ ਜਾਂਦੀ ਹੈ। ਸਾਰਾ ਦੇਸ਼ ਜਿੱਥੇ ਦੀਵਾਲੀ ਮਨਾ ਰਿਹਾ ਹੁੰਦਾ ਹੈ ਤਾਂ ਇਹ ਪਿੰਡ ਵਾਲਿਆਂ ਦੇ ਮਨ ਦੇ ਵਿੱਚ ਕੁਝ ਇਹੋ ਜਿਹਾ ਚੱਲ ਰਿਹਾ ਹੁੰਦਾ ਜਿਹੜਾ ਕਿ ਸ਼ਾਇਦ ਦੋ ਸੌ ਸਾਲ ਪਹਿਲਾਂ ਕੋਈ ਰਿਵਾਜ ਸ਼ੁਰੂ ਹੋਇਆ ਸੀ, ਜਿਸ ਦਾ ਕੋਈ ਉਲੇਖ ਧਾਰਮਿਕ ਗ੍ਰੰਥਾਂ ਦੇ ਵਿੱਚ ਤਾਂ ਨਹੀਂ ਮਿਲਦਾ, ਲੇਕਿਨ ਇਸ ਪਿੰਡ ਦੇ ਵਿੱਚ ਇਹ ਰਿਵਾਜ ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ ਕਿ ਦੀਵਾਲੀ ਜਿਹੜੀ ਹੈ ਉਹ ਦੀਵਾਲੀ ਤੋਂ ਅਗਲੇ ਦਿਨ ਮਨਾਈ ਜਾਏਗੀ। ਇੱਥੇ ਤੁਹਾਨੂੰ ਦੱਸਦੇ ਹਾਂ ਕਿ ਇਹ ਰੀਤ ਬਜ਼ੁਰਗਾਂ ਦੁਆਰਾ ਸ਼ੁਰੂ ਕੀਤੀ ਗਈ ਸੀ, ਜਿਸ ਦੇ ਉੱਪਰ ਕੋਈ ਵੀ ਸਵਾਲ ਖੜਾ ਨਹੀਂ ਕਰਦਾ। ਅ, ਜਿਹੜਾ ਦੇਸ਼ ਹੈ ਉਹ ਵੀਹ ਤਰੀਕ ਨੂੰ ਦੀਵਾਲੀ ਮਨਾ ਰਿਹਾ ਹੈ ਤੇ ਇੱਕੀ ਅਕਤੂਬਰ ਨੂੰ ਇੱਥੇ ਦੀਵਾਲੀ ਮਨਾਈ ਜਾ ਰਹੀ ਹੈ। ਵੀਹ ਦੀ ਰਾਤ ਨੂੰ ਛੋਟੀ ਦੀਪਮਾਲਾ ਜ਼ਰੂਰ ਤੇ ਜ਼ਰੂਰ ਕੀਤੀ ਜਾਏਗੀ, ਲੇਕਿਨ ਜਦੋਂ ਅਸੀਂ ਗੱਲ ਕਰਦੇ ਹਾਂ ਰਿਸ਼ਤੇਦਾਰਾਂ ਨੂੰ ਮਿਲਣ ਦੀ ਔਰ ਮੇਲਾ ਲੱਗਣ ਦੀ ਜਾਂ ਫਿਰ ਪਿੰਡ ਦੇ ਵਿੱਚ ਵੱਡੇ ਸਤਰ ਤੇ ਦੀਵਾਲੀ ਮਨਾਉਣ ਦੀ, ਤੇ ਇਹ ਦੀਵਾਲੀ ਤੋਂ ਅਗਲੇ ਦਿਨ ਮਨਾਈ ਜਾਂਦੀ ਹੈ। ਇਸ ਪਿੰਡ ਦੇ ਵਿੱਚ ਇੱਕ ਨੈਸ਼ਨਲ ਲੈਵਲ ਦਾ ਇੰਸਟੀਚਿਊਟ ਵੀ ਹੈ ਔਰ ਵਿਦੇਸ਼ਾਂ ਤੋਂ ਆਏ ਲੋਕ ਵੀ ਇਸ ਪਿੰਡ ਦੇ ਵਿੱਚ ਰਹਿੰਦੇ ਨੇ। ਹਾਈਲੀ ਐਡਵਾਂਸ ਜਿਹੜਾ ਇਹ ਪਿੰਡ ਹੈ ਔਰ ਐਜੂਕੇਸ਼ਨ ਸਿਟੀ ਵੀ ਇੱਥੇ ਬਣੀ ਹੋਈ ਹੈ, ਲੇਕਿਨ ਪਰੰਪਰਾ ਨੂੰ ਅੱਜ ਵੀ ਲੋਕੀ ਉਸੇ ਤਰੀਕੇ ਅੱਗੇ ਲੈ ਕੇ ਜਾ ਰਹੇ ਨੇ ਜਿਵੇਂ ਕਿ ਦੋ ਸੌ ਸਾਲ ਪਹਿਲਾਂ ਇਸ ਦੀ ਸ਼ੁਰੂਆਤ ਹੋਈ ਸੀ। ਹੁਣ ਅਸੀਂ ਝਾਤ ਪਾਉਂਦੇ ਹਾਂ ਕਿ ਅਜਿਹਾ ਕੀਤਾ ਕਿਉਂ ਜਾਂਦਾ ਹੈ। ਜਦੋਂ ਗੱਲ ਕਰਦੇ ਹਾਂ ਦੋ ਸੌ ਸਾਲ ਪਹਿਲਾਂ ਦੀ, ਤੇ ਇਹਨਾਂ ਦਾ ਦੱਸਣਾ ਹੈ, ਪਿੰਡ ਵਾਸੀਆਂ ਦਾ ਦੱਸਣਾ ਹੈ, ਪਿੰਡ ਦੇ ਸਰਪੰਚ ਨਾਲ ਗੱਲ ਹੋਈ, ਪਿੰਡ ਦੇ ਲੋਕਾਂ ਨਾਲ ਗੱਲ ਹੋਈ, ਜਿਨ੍ਹਾਂ ਦਾ ਦੱਸਣਾ ਹੈ ਕਿ ਇੱਕ ਮੱਝ ਜਿਹੜੀ ਹੈ ਉਹ ਗੁੰਮ ਹੋ ਗਈ ਸੀ ਇੰਨੇ ਸਾਲ ਪਹਿਲਾਂ, ਜਿਸ ਨੂੰ ਲੱਭਣ ਦੇ ਲਈ ਉਹ ਸਾਰੀ ਰਾਤ ਲੱਗੇ ਰਹੇ। ਔਰ ਜਦੋਂ ਇੱਥੋਂ ਦੇ ਪੂਰਵ ਸਰਪੰਚ ਅਜੈਬ ਸਿੰਘ, ਜੋ ਕਿ ਇਕਿਆਸੀ ਸਾਲ ਦੇ ਨੇ, ਉਹਨਾਂ ਦੇ ਨਾਲ ਕੀਤੀ ਗਈ ਗੱਲ, ਤਾਂ ਉਹਨਾਂ ਨੇ ਦੱਸਿਆ ਕਿ ਬਚਪਨ ਤੋਂ ਹੀ ਉਹ ਦੇਖਦੇ ਆ ਰਹੇ ਨੇ ਕਿ ਇਹ ਦਿਨ ਇਸੇ ਤਰੀਕੇ ਮਨਾਇਆ ਜਾ ਰਿਹਾ ਹੈ। ਔਰ ਉਹਨਾਂ ਨੇ ਇੱਥੇ ਦੱਸਿਆ ਕਿ ਕਿਵੇਂ ਸਾਰੀ ਰਾਤ ਉਸ ਮੱਝ ਨੂੰ ਸਾਰੇ ਜਿਹੜੇ ਲੱਭਦੇ ਰਹੇ ਔਰ ਦੀਵਾਲੀ ਦੀ ਜਿਹੜੀ ਰਾਤ ਨੂੰ ਲਕਸ਼ਮੀ ਪੂਜਾ ਕੀਤੀ ਜਾਂਦੀ ਹੈ ਤਾਂ ਉਹ ਪਿੰਡ ਵਾਸੀ ਨਹੀਂ ਕਰ ਪਾਏ, ਇਸ ਕਰਕੇ ਅਗਲੇ ਦਿਨ ਜਿਹੜਾ ਹੈ ਉਹ ਦੀਵਾਲੀ ਮਨਾਉਣ ਦਾ ਸਿਲਸਿਲਾ ਸ਼ੁਰੂ ਹੋ ਗਿਆ। ਹੁਣ ਜਦੋਂ ਇਸ ਪਿੰਡ ਦੇ ਐਜੂਕੇਸ਼ਨ ਲੈਵਲ ਦੀ ਗੱਲ ਕੀਤੀ ਜਾਂਦੀ ਹੈ ਤੇ ਇੱਕ ਐਜੂਕੇਸ਼ਨ ਸਿਟੀ ਦੇ ਤੌਰ ਤੇ ਬਣਿਆ ਹੋਇਆ ਇਹ ਪਿੰਡ, ਜਿੱਥੇ ਦੇ ਲੋਕ ਬਹੁਤ ਹੀ ਜ਼ਿਆਦਾ ਸਿੱਖਿਅਤ ਹਨ। ਜਦੋਂ ਅਸੀਂ ਗੱਲ ਕੀਤੀ ਪ੍ਰੋਫੈਸਰ ਜਗਤਾਰ ਸਿੰਘ ਹੁਣਾਂ ਦੇ ਨਾਲ, ਤਾਂ ਉਹਨਾਂ ਨੇ ਦੱਸਿਆ ਕਿ ਪੰਜ ਸੌ ਪੰਜਾਹ ਦੇ ਕਰੀਬ ਆਬਾਦੀ ਵਾਲੇ ਇਹ ਪਿੰਡ ਜਿਹੜਾ ਹੈ ਮੋਹਾਲੀ ਦੇ ਸੈਕਟਰ ਅੱਸੀ ਇਕਿਆਸੀ ਦੇ ਖੇਤਰ ਦੇ ਵਿੱਚ ਹੈ, ਜਿਸ ਦਾ ਨਾਮ ਹੈ ਚਿੱਲਾ। ਇਹ ਚਿੱਲਾ ਪਿੰਡ ਅੱਜ ਆਧੁਨਿਕ ਤੇ ਸਿੱਖਿਅਤ ਪਿੰਡਾਂ ਦੇ ਵਿੱਚੋਂ ਇੱਕ ਹੈ ਔਰ ਇੱਥੇ ਐਜੂਕੇਸ਼ਨ ਸਿਟੀ ਹੈ, ਇੱਥੇ ਨੈਨੋ ਟੈਕਨੋਲੋਜੀ ਸੰਸਥਾਨ ਤੇ ਦੂਸਰੀ Indian Institution of Education Research ਹੈ। ਨਾਲ ਦੀ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ ਇੰਡੀਅਨ ਸਕੂਲ ਆਫ ਬਿਜ਼ਨਸ ਦੀ, ਤੇ ਉਹ ਵੀ ਇੱਥੇ ਬਣਿਆ ਹੋਇਆ ਹੈ। ਲੇਕਿਨ ਇਸ ਪੁਰਾਣੀ ਪਰੰਪਰਾ ਨੂੰ ਪਿੰਡ ਵਾਸੀ ਜਿਹੜੇ ਨੇ ਉਹ ਆਪਣੇ ਪਿੰਡ ਦੇ ਵਿੱਚ ਵਾਪਸ ਆ ਕੇ ਮਨਾਉਂਦੇ ਨੇ, ਚਾਹੇ ਉਹ ਦੇਸ਼ ਔਰ ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਜਾ ਕੇ ਵਸਨੀਕ ਹੋ ਗਏ ਨੇ, ਇਸ ਪਰੰਪਰਾ ਨੂੰ ਅੱਗੇ ਤੋਂ ਅੱਗੇ ਲੈ ਕੇ ਜਾ ਰਹੇ ਨੇ। ਹੁਣ ਜਦੋਂ ਪਿੰਡ ਵਾਸੀਆਂ ਨੂੰ ਸਵਾਲ ਕੀਤਾ ਗਿਆ ਕਿ ਆਖਿਰ ਇਹ ਦਿਨ ਕਦੋਂ ਸ਼ੁਰੂ ਹੋਇਆ, ਕਿਸਨੇ ਇਹ ਸ਼ੁਰੂਆਤ ਕੀਤੀ, ਤਾਂ ਪਿੰਡ ਦੇ ਗੁਰਚਰਨ ਸਿੰਘ ਦਾ ਕਹਿਣਾ ਹੈ ਕਿ ਜਦੋਂ ਉਹ ਛੋਟੇ ਸੀ, ਉਹਨਾਂ ਨੇ ਹੋਸ਼ ਸੰਭਾਲਿਆ ਤੇ ਉਦੋਂ ਤੋਂ ਹੀ ਇਹ ਕੀਤਾ ਜਾ ਰਿਹਾ ਹੈ। ਇਸ ਤਰੀਕੇ ਨਾਲ ਦੀਵਾਲੀ ਨੂੰ ਮਨਾਇਆ ਜਾ ਰਿਹਾ ਹੈ। ਕਿਸੇ ਨੂੰ ਵੀ ਨਹੀਂ ਪਤਾ ਕਿ ਇਹ ਕਦੋਂ ਸ਼ੁਰੂ ਹੋਇਆ, ਕਿਸ ਨੇ ਇਸ ਦੀ ਸ਼ੁਰੂਆਤ ਕੀਤੀ, ਲੇਕਿਨ ਪੂਰਾ ਪਿੰਡ ਜਿਹੜਾ ਹੈ ਪੂਰੀ ਸ਼ਰਧਾ ਦੇ ਨਾਲ ਤੇ ਇਕਜੁੱਟਤਾ ਦੇ ਨਾਲ ਇਸ ਦਿਨ ਨੂੰ ਮਨਾ ਰਿਹਾ ਹੈ। ਔਰ ਨਾਲ ਦੀ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ ਵਿਦੇਸ਼ਾਂ ਦੇ ਵਸਨੀਕ ਹੋਏ ਲੋਕ, ਤੇ ਉਹ ਵੀ ਪਿੰਡ ਦੇ ਵਿੱਚ ਵਾਪਸ ਆ ਜਾਂਦੇ ਨੇ। ਔਰ ਇਹ ਪਿੰਡ ਇੱਥੇ ਦੱਸਣਯੋਗ ਹੈ ਕਿ ਹਵਾਈ ਅੱਡੇ ਦੇ ਬਿਲਕੁਲ ਕੋਲ ਹੈ ਔਰ ਦੇਸ਼ ਦੇ ਦੋ ਵੱਡੇ ਸਾਇੰਸ ਅਤੇ ਰਿਸਰਚ ਸੰਸਥਾਨ ਵੀ ਇਸ ਪਿੰਡ ਦੇ ਵਿੱਚ ਹਨ। ਜਦੋਂ ਗੱਲ ਕਰਮਜੀਤ ਸਿੰਘ ਉਹਨਾਂ ਦੇ ਨਾਲ ਕੀਤੀ ਗਈ ਤਾਂ ਉਹ ਦੱਸਦੇ ਹਨ ਕਿ ਸਾਡੇ ਲੋਕ ਜਿਹੜੇ ਨੇ ਉਹ ਬਹੁਤ ਜ਼ਿਆਦਾ ਸਿੱਖਿਅਤ ਨੇ, ਨੌਕਰੀ ਪੇਸ਼ਾ ਨੇ, ਬਿਜ਼ਨਸ ਕਰ ਰਹੇ ਨੇ। ਬਹੁਤ ਸਾਰੇ ਲੋਕ ਜਿਹੜੇ ਨੇ ਉਹ ਵਿਦੇਸ਼ਾਂ ਦੇ ਵਿੱਚ ਜਾ ਵਸੇ ਨੇ, ਲੇਕਿਨ ਇਸ ਪਰੰਪਰਾ ਦੀ ਪਾਲਣਾ ਸਾਰੇ ਹੀ ਤਹਿ ਦਿਲੋਂ ਕਰ ਰਹੇ ਨੇ। ਇਸ ਐਜੂਕੇਸ਼ਨ ਸਿਟੀ ਮੰਨੇ ਜਾਂਦੇ ਪਿੰਡ ਦੇ ਵਿੱਚ ਇੱਕ ਪੁਰਾਣਾ ਰਿਵਾਜ ਜਿਹੜਾ ਹੈ ਉਹ ਚੱਲਿਆ ਆ ਰਿਹਾ ਹੈ ਔਰ ਬਿਨਾਂ ਸਵਾਲ ਉਠਾਇਆ ਸਾਰੇ ਪਿੰਡ ਵਾਸੀ ਜਿਹੜੇ ਨੇ ਉਹ ਇਸ ਦਿਨ ਨੂੰ ਇਸੇ ਤਰੀਕੇ ਦੋ ਸੌ ਸਾਲਾਂ ਤੋਂ ਮਨਾ ਰਹੇ ਨੇ।